ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਛੱਬੀ ਤਰੀਕ ਦਾ ਜੋ ਧਰਨਾ ਥਾਣਾ ਬੀ ਡਿਵੀਜ਼ਨ ਚੌਂਕ ਦੇ ਵਿੱਚ ਉਲੀਕਿਆ ਸੀ, ਉਸ ਦੇ ਤਹਿਤ ਮੈਨੂੰ ਸਵੇਰੇ ਹੀ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ ਦਾ ਜਦੋਂ ਮੈਸੇਜ ਆਇਆ, ਉਹਨਾਂ ਨੇ ਦਫ਼ਤਰ ਬੁਲਾਇਆ ਔਰ ਦਫ਼ਤਰ ਬੁਲਾ ਕੇ ਸੀਪੀ ਸਾਹਿਬ ਦੇ ਨਾਲ ਮੀਟਿੰਗ ਕਰਾ ਕੇ ਅੱਜ ਆਸ਼ਵਾਸਨ ਦਵਾਇਆ ਵੀ ਦੋ ਤਿੰਨ ਦਿਨ ਦੇ ਵਿੱਚ ਵਿੱਚ ਇਸ ਮਸਲੇ ਨੂੰ ਸ਼ਾਰਟ ਆਊਟ ਕਰਕੇ ਆਪ ਜੀ ਨੂੰ ਇਨਸਾਫ ਦਿੱਤਾ ਜਾਊਗਾ ਤੇ ਜਿਹੜੇ ਵੀ ਦੋਸ਼ੀਆਂ ਦੇ ਬਰਖਲਾਫ ਕਾਰਵਾਈ ਬਣਦੀ ਆ, ਉਸ ਕਾਰਵਾਈ ਨੂੰ ਕਰਕੇ ਪਰਚਾ ਦਰਜ ਕੀਤਾ ਜਾਊਗਾ। ਪਿਛਲੀ ਅਠਾਰਾਂ ਤਰੀਕ ਨੂੰ ਦਿਨ ਐਤਵਾਰ ਜਦੋਂ ਮੇਰੇ ਸਾਥੀ ਤਕਰੀਬਨ ਮੇਨ ਮੇਨ ਆਗੂ ਨਿਸ਼ਾਨ ਸਿੰਘ ਜੀ ਨੂੰ ਜਦੋਂ ਪੁਲਿਸ ਨੇ ਥਾਣੇ ਦੇ ਵਿੱਚ ਲੈ ਕੇ ਆਏ, ਮੇਰੇ ਸਾਥੀ ਉੱਥੇ ਇਕੱਠੇ ਹੋਏ। ਉੱਥੇ ਐਸਐਚਓ ਸਾਹਿਬ ਦੇ ਆਸ਼ਵਾਸਨ ਤੇ ਇਹਨਾਂ ਨੇ ਵੀਰਵਾਰ ਤੱਕ ਦਾ ਟਾਈਮ ਲਿਆ ਸੀ, ਪਰ ਵੀਰਵਾਰ ਜਦੋਂ ਮੇਰੇ ਸਾਥੀ ਆਪਣੀ ਟੀਮ ਦੇ ਨਾਲ ਐਸਐਚਓ ਸਾਹਿਬ ਕੋਲ ਗਏ, ਐਸਐਚਓ ਸਾਹਿਬ ਨੇ ਡਿਪਟੀ ਸਾਹਿਬ ਦੀ ਗੱਲ ਕਹੀ ਵੀ ਡਿਪਟੀ ਸਾਹਿਬ ਛੁੱਟੀ ਤੇ ਨੇ, ਉਹ ਸੋਮਵਾਰ ਆ ਕੇ ਤੁਹਾਡਾ ਸਾਰੇ ਮਸਲੇ ਦਾ ਹੱਲ ਕੀਤਾ ਜਾਊਗਾ। ਪਰ ਸੋਮਵਾਰ ਤੱਕ ਉਡੀਕ ਕਰਦੇ, ਅੱਜ ਦਿਨ ਸੋਮਵਾਰ ਆ, ਪਰ ਅੱਜ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ, ਸੀਪੀ ਸਾਹਿਬ ਨੇ ਆਪਣੇ ਕੋਲ ਸਾਡੇ ਮਸਲੇ ਨੂੰ ਸੱਦ ਲਿਆ। ਉਹ ਸਾਨੂੰ ਪੂਰਨ ਵਿਸ਼ਵਾਸ ਆ ਵੀ ਸੀਪੀ ਸਾਹਿਬ ਇੱਕ ਅੰਮ੍ਰਿਤਸਰ ਦੇ ਬਹੁਤ ਹੀ ਵਧੀਆ ਕਮਿਸ਼ਨਰ ਸਾਹਿਬ ਨੇ, ਉਹਨਾਂ ਦੀ ਜਿਹੜੀ ਟੀਮ ਆ ਏਡੀਸੀਪੀ ਹਰਪਾਲ ਸਿੰਘ ਜੀ ਔਰ ਏਸੀਪੀ ਹੈੱਡਕੁਆਟਰ ਕਵਲਜੀਤ ਸਿੰਘ ਜੀ ਦੇ ਦਖਲ ਦੇ ਨਾਲ ਅੱਜ ਦੇ ਧਰਨੇ ਨੂੰ ਅਸੀਂ ਇੱਥੇ ਮੁਲਤਵੀ ਕਰਦੇ ਹਾਂ। ਔਰ ਸਾਨੂੰ ਆਸ ਆ ਵੀ ਇਹ ਤਿੰਨੋਂ ਅਫਸਰ ਇੱਕ ਸ਼ਹਿਰ ਦੇ ਜ਼ਿੰਮੇਵਾਰ ਆਫੀਸਰ ਨੇ, ਜਿਨ੍ਹਾਂ ਨੇ ਜੋ ਸਾਨੂੰ ਵਿਸ਼ਵਾ ਵਿਸ਼ਵਾਸ ਦਿਵਾਇਆ, ਸਾਨੂੰ ਪੂਰਨ ਆਸ ਆ ਵੀ ਦੋ ਤਿੰਨ ਦਿਨ ਦੇ ਵਿੱਚ ਸਾਡੇ ਮਸਲੇ ਨੂੰ ਹੱਲ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਊ। ਜੇਕਰ ਸਾਡਾ ਮਸਲਾ ਫਿਰ ਵੀ ਹੱਲ ਨਹੀਂ ਹੁੰਦਾ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਇਸ ਦਾ ਪ੍ਰਦਰਸ਼ਨ ਕਰਾਂਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਅੰਮ੍ਰਿਤਸਰ ਡਿਸਟ੍ਰਿਕਟ ਦੇ ਪ- ਪੁਲਿਸ ਪ੍ਰਸ਼ਾਸਨ ਦੀ ਹੋਏਗੀ। ਧੰਨਵਾਦ।